ਆਹ ਵੇਖੋ ਕਿੱਦਾਂ ਪੁਲਿਸ ਵੇਖੋ ਕਿੱਦਾਂ ਭਜਾਉਣ ਡਈ ਮਸ਼ੀਨਾਂ ਵੇਖੋ। ਇੱਧਰ ਵੇਖੋ, ਤੁਹਾਡੇ ਸਾਹਮਣੇ ਵੇਖੋ, ਆਹ ਵੇਖੋ।
ਹੋਰ ਵੀ ਕੰਮ ਜਾਣਾ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਡਟ ਕੇ ਖੜੀ ਆ। ਵੇਖੋ, ਤੁਹਾਡੇ ਸਾਹਮਣੇ ਕਾਫਲਾ ਆਉਣ ਡਿਆ, ਮਸ਼ੀਨਾਂ ਪੁਲਿਸ ਪ੍ਰਸ਼ਾਸਨ ਕੱਢਣ ਡਈ। ਆਹ ਵੇਖੋ, ਪੱਗਾਂ ਲਾਹਤੀਆਂ ਇਹਨਾਂ ਨੇ।
ਓ ਇੱਥੇ ਰੁਕ ਜਾਓ ਯਾਰ ਸਾਰੇ, ਸੜਕ ਤੇ ਚੱਲ ਜਾਓ ਇੱਥੇ। ਡਿਪਟੀ ਸਾਹਿਬ, ਗਲਤ ਕੀਤਾ ਜੇ ਅੱਜ ਤੁਸੀਂ। ਗਲਤ ਕੀਤਾ ਜੇ, ਤੁਹਾਡੇ ਤੇ ਆਉਣੀ ਜੇ ਹੁਣ।
ਇੰਨਾ
ਰੋਡ ਜਾਮ ਕਰੋ ਨਾਲੇ ਹੀ ਉਹ।
ਹਾਂਜੀ, ਹਾਂਜੀ। ਡਿਪਟੀ ਸਾਹਿਬ, ਲੱਥੀਆਂ ਪੱਗਾਂ ਦਾ ਮੁੱਲ ਲੈਣਾ ਅਸੀਂ।
ਸਾਡੀ ਹਾਜ਼ਰੀ ਚ ਪੱਗਾਂ ਲੱਥੀਆਂ ਵਾ, ਤੁਸੀਂ ਕਰਿਓ ਡਿਊਟੀ। ਜਾਂ ਤੇ ਜਾਂ ਬਹਾਦਰੀ ਆ ਤੇ ਜਾਂ ਇੱਕ ਥਾਂ ਦੇ ਦੋ ਵੀ ਉੱਥੇ ਆਉਣ ਲੱਗੇ ਆ। ਤੇ ਜੇ ਤੁਹਾਡਾ ਪੈਰ ਵੀ ਪੈਣ ਦਿੱਤਾ ਤਾਂ ਸਾਨੂੰ ਜਾਂਦੇ।
ਚੋਰੀ, ਚੋਰ ਆਉਂਦੇ, ਚੋਰ ਰਾਤ ਆਉਂਦੇ, ਤਾਲੀ ਆਉਣ। ਇਹ ਚੋਰੀ ਦੀਆਂ ਖਰੀਦੀਆਂ ਸੀ। ਰਾਤ 2 ਵਜੇ ਪਿੰਡ ਦੱਖਣ ਆਣ ਕੇ।
ਆਪਣਾ ਵੀਡੀਓ ਮਾਰੋ, ਮਾਰੋ ਸਾਨੂੰ।
ਭਾਜੀ, ਤੂੰ ਦੋ ਦੀ ਗੱਲ ਕਰ ਲਈ ਆ।
ਆਹੋ।
ਨਹੀਂ, ਕਾਲਰ ਕਿਉਂ ਫੜਦਾ ਏ? ਕਿਉਂ ਕਾਲਰ ਫੜਦਾ ਏ ਮੇਰੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਭਾਈ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿਹੜਾ ਅੱਜ ਤੜਕਸਾਰ ਲਗਭਗ 5 ਵਜੇ ਦੇ ਕਰੀਬ ਜੋ ਆ ਪੰਜਾਬ ਸਰਕਾਰ ਦਾ ਕੇਂਦਰ ਸਰਕਾਰ ਦੇ ਨਾਲ ਰਲ ਕੇ ਜਿਹੜਾ ਅੱਜ ਆ ਤੁਗਲਕੀ ਫਰਮਾਨਾਂ ਦੇ ਨਾਲ ਜਿਹੜਾ ਕਹਿਰ ਢਾਇਆ, ਉਹਦੇ ਵਿੱਚ ਆ ਸਾਡੇ ਯੋਧੇ ਜਿਹੜੇ ਆ, ਜਿਹੜੇ ਜ਼ਖਮੀ ਨੇ ਸਖਤ ਤਰੀਕੇ ਨਾਲ, ਬਹੁਤ ਜ਼ਿਆਦਾ ਸੱਟਾਂ ਨੇ। ਆ ਲੈ ਕੇ ਹੁਣ ਅਸੀਂ ਦਵਾਈ ਵਾਸਤੇ, ਦਵਾਈ ਦਾਰੂ ਦੇ ਲਈ ਲੈ ਕੇ ਤੁਰੇ ਆ।
ਬਿਲਕੁਲ ਇਹ ਨੀਤੀ ਅੱਜ ਸਪਸ਼ਟ ਹੋ ਗਈ ਆ ਕਿ ਸੂਬਾ ਸਰਕਾਰ ਜਿਹੜੀ ਆ, ਉਹ ਕੇਂਦਰ ਸਰਕਾਰ ਦੀ ਵੱਡੀ ਭਾਈਵਾਲ ਆ, ਉਹਦੇ ਤੋਂ ਬਿਨਾਂ ਇਹਦਾ ਗੁਜ਼ਾਰਾ ਨਹੀਂ ਹੈਗਾ। ਔਰ ਜਿੰਨਾ ਤਸ਼ੱਦਦ ਪਿਛਲੇ ਦਿਨਾਂ 'ਚ ਜਾਂ ਅੱਜ ਜਿਹੜਾ ਆ, ਉਹ ਇੱਥੇ ਪੰਜਾਬ ਦੀ ਧਰਤੀ 'ਚ ਪੁੱਤਾਂ ਵਰਗੀਆਂ ਪਾਲੀਆਂ ਫਸਲਾਂ ਬਿਨਾਂ ਪੈਸੇ ਦੇਣ ਤੋਂ ਕਬਜ਼ਾ ਕਰਨ ਦੀ ਨੀਤੀ ਨਾਲ ਜਦੋਂ ਆਏ ਨੇ, ਤੇ ਆ ਐਡਾ ਵੱਡਾ ਕਹਿਰ ਜਿਹੜਾ ਇੱਥੇ ਢਾਇਆ। ਬੱਚੀਆਂ, ਬੀਬੀਆਂ, ਬੱਚੇ ਤੇ ਸਾਡੇ ਵਲੰਟੀਅਰ ਸਾਹਿਬਾਨ ਸਾਰੇ ਲਗਭਗ ਵੱਡੀ ਪੱਧਰ ਦੇ ਵਿੱਚ ਜਿਹੜੇ ਨੇ ਉਹ ਜ਼ਖਮੀ ਨੇ ਤੇ ਬਹੁਤ ਜ਼ਿਆਦਾ ਅੱਤ ਦਰਜੇ ਦੀ ਜਿਹੜੀ ਕੁੱਟ ਮਾਰ ਆ ਜਿਹੜੀ ਉਹ ਅੱਜ ਇੱਥੇ ਪਿੰਡ ਪਰਥ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਕੀਤੀ ਗਈ ਆ।